ਇੱਕ ਤਾਂ ਉਹਦੇ ਕੋਲ ਅਸੀਂ ਪਿਸਤਲ ਰਿਕਵਰ ਕੀਤਾ ਔਰ ਇੱਕ ਉਹਨੇ ਮੰਨਿਆ ਕਿ ਮੇਰੇ ਹੀ ਸਾਥੀਆਂ ਨੇ ਜਿਹੜਾ ਕਲਮਾ ਚੌਂਕੀ ਦੇ ਉੱਤੇ ਬਲਾਸਟ ਹੋਇਆ ਸੀ ਉਹ ਕੀਤਾ। ਉਹ ਲੜਕੇ ਵੀ ਅਸੀਂ ਅਰੈਸਟ ਕਰ ਲਏ, ਜਿਹੜਾ ਕਿ ਨੂਰਪੁਰ ਬੇਦੀ ਥਾਣੇ ਦੇ ਵਿੱਚ ਪੈਂਦੀ ਹੈ। ਔਰ ਉਹਨੇ ਡਿਟੇਲ ਪੁੱਛ ਕੇ ਦੌਰਾਨ ਇਹ ਵੀ ਸਾਹਮਣੇ ਆਇਆ ਕਿ ਦੋ ਬੰਬ ਆਏ ਸੀ, ਇੱਕ ਕਲਮਾ 'ਚ ਯੂਜ਼ ਹੋਇਆ ਤੇ ਦੂਸਰਾ ਉਹਨਾਂ ਨੇ ਜਿਹੜਾ ਹੈ ਉਹ ਉੱਥੇ ਕਿਤੇ ਲੁਕਾਇਆ ਹੋਇਆ ਅ, ਹਿਮਾਚਲ ਦੇ ਵਿੱਚ, ਸਿੰਘਾ ਪਿੰਡ ਹੈਗਾ ਹਰੋਲੀ ਪੁਲਿਸ ਸਟੇਸ਼ਨ ਦੇ ਵਿੱਚ। ਤੇ ਫਿਰ ਉਹਦੀ ਨਿਸ਼ਾਨਦੇਹੀ ਜਿਸ ਬੰਦੇ ਨੂੰ ਉਹਨੇ ਹੈਂਡਓਵਰ ਕੀਤਾ ਸੀ, ਉਸ ਬੰਦੇ ਨੂੰ ਅਸੀਂ ਅਰੈਸਟ ਕਰਕੇ ਉਹਦੀ ਨਿਸ਼ਾਨਦੇਹੀ ਤੇ ਖੂਹ ਦੇ ਵਿੱਚੋਂ ਉਹ ਬੰਬ ਕੱਢਿਆ ਤੇ ਅੱਜ ਉਹਨੂੰ ਵਾਪਸ ਲੈ ਕੇ ਆਏ ਹਾਂ in the presence of Himachal Police, Una police ਦੀ ਹਾਜ਼ਰੀ ਦੇ ਵਿੱਚ ਤੇ ਉਹਨਾਂ ਦੇ ਲੋਕਲ ਜਿਹੜੇ ਬੰਦੇ ਸੀ ਉਹਨਾਂ ਦੀ ਹਾਜ਼ਰੀ ਦੇ ਵਿੱਚ।
ਸਰ, ਕੋਈ ਵੈਪਨ ਵੀ ਇਹ, ਮਿਲਿਆ ਇਹਨਾਂ ਕੋਲ?
ਪਿਸਤੌਲ ਨੌਂ ਐਮ ਐਮ ਦੇ ਮਿਲੇ ਜੀ।
ਇਸ ਤੋਂ ਇਲਾਵਾ ਕੋਈ ਸਰ?
ਰੌਂਦ ਕਿੰਨੇ ਮਿਲੇ ਜੀ ਸਰ?
ਦਸ ਰੌਂਦ ਮਿਲੇ ਜੀ ਇਹਦੇ ਨਾਲ।
ਕੁਲਦੀਪ ਪਹਿਲੇ ਕੋਈ ਮਾਮਲਾ ਦਰਜ ਹੈ ਸਰ?
ਲਿਖਿਆ ਹੋਇਆ। ਹਾਂਜੀ।
ਕੁਲਦੀਪ ਦੇ ਖਿਲਾਫ ਪਹਿਲੇ ਕੋਈ ਮਾਮਲਾ ਦਰਜ ਹੈ?
ਉਸ ਤੇ ਤਿੰਨ ਸੌ ਦੋ ਦਾ ਕੇਸ ਦਰਜ ਹੈ, ਜਿਸ ਤੇ ਭਗੌੜਾ ਹੈ ਲੁਧਿਆਣੇ ਦੇ ਵਿੱਚੋਂ। ਜਦੋਂ ਮਿਊਨਿਸਪਲ ਕਮੇਟੀ ਦੇ ਇਲੈਕਸ਼ਨ ਹੋਏ ਸੀ, ਉੱਥੇ ਇਹਦੇ ਕੋਲੋਂ ਮਰਡਰ ਹੋ ਗਿਆ ਸੀ। ਔਰ ਦੋ ਕੇਸਿਸ ਦੇ ਵਿੱਚ I think ਇਹ ਅ, ਬੰਗਾ ਥਾਣੇ ਨੂੰ ਵੀ ਵਾਂਟਡ ਹੈਗਾ ਜੀ, ਦੋ ਹਜ਼ਾਰ ਸੋਲਾਂ ਦੇ ਕੇਸ ਨੇ।
ਸਨੈਚਿੰਗ ਕਾਰ ਦੀ ਸੀਗੀ ਉਹਦੇ ਵਿੱਚ?
ਹਾਂਜੀ।
ਕਾਰ ਸਨੈਚਿੰਗ ਸੀਗੀ ਦੋ ਹਜ਼ਾਰ ਸੋਲਾਂ?
ਕਾਰ ਸਨੈਚਿੰਗ ਸੀਗੀ ਇੱਕ ਉਹਨਾਂ ਵਿੱਚ।
ਸਰ, ਸੋਲਾਂ ਤੋਂ ਲੈ ਕੇ ਬਾਈ ਤੱਕ ਇਹ ਬਚਦਾ ਕਿਵੇਂ ਆ ਰਿਹਾ ਜੀ?
ਭੱਜਾ ਹੋਇਆ ਸੀਗਾ ਜੀ, ਕਿਸੇ ਦੇ ਕਾਬੂ ਨਹੀਂ ਆਇਆ।
ਸਰ, ਇੱਕ ਪ੍ਰੈਸ ਨੋਟ ਵਿੱਚ ਇੱਕ ਗੱਲ ਲਿਖੀ ਹੋਈ ਕਿ ਕੁਲਦੀਪ ਸਿੰਘ ਨੇ ਜਿਹੜਾ ਟਿਫਨ ਬੰਬ ਹੈ ਅਮਨਦੀਪ ਤੱਕ ਪਹੁੰਚਾਇਆ।
ਜੀ।
ਤੇ ਕੁਲਦੀਪ ਤੱਕ ਇਹ ਟਿਫਨ ਬੰਬ ਕਿਵੇਂ ਪਹੁੰਚਿਆ?
ਕੁਲਦੀਪ ਤੱਕ ਇਹ ਟਿਫਨ ਬੰਬ ਪਹੁੰਚਿਆ ਜਿਹੜਾ ਇਹਦੇ ਵਿੱਚ ਹੀ ਨਿਕਲਿਆ ਹੈ ਜਗਤੇਸ਼ ਸਵਿਫਟ ਕਾਰ ਵਾਲਾ। ਜਿੱਥੇ ਜਿੱਥੇ ਵੀ ਡਿਲੀਵਰੀ ਆਉਂਦੀ ਸੀ, ਕੁਲਦੀਪ ਆਪ ਨਹੀਂ ਜਾਂਦਾ ਸੀ, ਉਹਨੂੰ ਭੇਜਦਾ ਸੀ ਕਿ ਇਸ ਜਗ੍ਹਾ ਤੇ ਜਾ, ਇਹ ਲੋਕੇਸ਼ਨ ਤੁਹਾਨੂੰ ਦੱਸੀ, ਉੱਥੇ ਲਿਫਾਫਾ ਪਿਆ ਹੋਏਗਾ, ਚੁੱਕ ਕੇ ਲੈ ਆ, ਉਹਦੇ ਤੱਕ ਪਹੁੰਚਾਉਂਦਾ। ਔਰ ਇਹ ਜਿਹੜਾ ਬੰਬ ਹੈ, ਇਹ ਵੀ ਉਹਨੇ ਉੱਥੇ ਉਹਨਾਂ ਕੋਲ ਪਹੁੰਚਾਇਆ।
ਸਰ, ਜਗਦੇਸ਼ ਤੇ ਵੀ ਪਹਿਲਾਂ ਕੋਈ ਹੈ ਕ੍ਰਿਮੀਨਲ ਰਿਕਾਰਡ?
ਨਹੀਂ।
ਜਗਤੇਸ਼ ਨੇ ਕਿੰਨੇ ਕੁ ਸਰ ਐਦਾਂ ਦੀਆਂ ਡਿਲੀਵਰੀਆਂ ਕੀਤੀਆਂ ਨੇ ਜਿੱਦਾਂ ਮੰਨ ਲਓ?
ਚਾਰ ਜੀ।
ਚਾਰ, ਤੇ ਉਹਦੇ ਚ Bomb ਦੀਆਂ ਹੀ ਆ ਜਾਂ ਕੋਈ ਪਿਸਟਲ?
Yeah. ਦੋ ਬੰਬ ਦੀਆਂ ਤੇ ਦੋ ਨਾਰਕੋਟਿਕ ਦੀਆਂ ਸੀ।
ਠੀਕ।
ਜੋ
ਸਰ, ਉਹ ਡਿਲੀਵਰੀ ਵਾਸਤੇ ਪੈਸਾ ਮਿਲਦਾ ਸੀ ਇਹਨੂੰ?
ਹਾਂਜੀ।
ਡਿਲੀਵਰੀ ਕਰਨੇ ਵਾਸਤੇ ਕੋਈ ਪੈਸਾ ਮਿਲਦਾ ਸੀ?
ਪੈਸਾ ਮਿਲਦਾ ਸੀ।
ਕਿਆ ਕਿੰਨਾ?
ਪੰਦਰਾਂ ਹਜ਼ਾਰ ਰੁਪਇਆ ਪਰ ਚੱਕਰ।
ਪਰ ਚੱਕਰ। ਇਹਨੂੰ ਕਿੱਥੇ ਮਿਲਦਾ ਸੀ? ਕੌਣ ਦਿੰਦਾ ਸੀ?
ਇਹਦੇ ਇਹੀ ਦਿੰਦਾ ਇਹੀ ਦਿੰਦਾ ਸੀ ਜੀ। ਕੁਲਦੀਪ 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 ਦਾ ਹੀ ਇਹ ਅੱਗੇ।
ਅੱਛਾ, ਕੁਲਦੀਪ ਦਿੰਦਾ।
ਸਰ, ਇਸ ਗੱਲ ਦਾ ਪਤਾ ਲੱਗਾ ਕਿ ਕਿੱਥੇ ਯੂਜ਼ ਕਰਨਾ ਸੀ ਬੰਬ ਇਹ?
ਇਹ ਹਜੇ ਗੱਲ ਸਾਹਮਣੇ ਨਹੀਂ ਆਈ, ਹਜੇ ਤਾਂ ਇਹਨਾਂ ਲੁਕਾ ਕੇ ਰੱਖਿਆ ਹੋਇਆ ਸੀ। ਉਹ ਹੁਣ ਯੂਜ਼ ਕਿੱਥੇ ਕਰਨਾ ਸੀ, ਕਦੋਂ ਕਰਨਾ ਸੀ, ਇਹ ਚੀਜ਼ ਹਜੇ ਤੱਕ ਅੱਗੇ ਚੱ- ਚੱਲੇਗੀ, ਅੱਗੇ ਇੰਟਰੋਗੇਸ਼ਨ ਹੋਏਗੀ ਤਾਂ ਫਿਰ ਅੱਗੇ ਆਏਗੀ।
ਕੁਲਦੀਪ ਨੂੰ ਕੌਣ ਦਿੰਦਾ ਸੀ? ਕੁਲਦੀਪ ਨੂੰ ਕੌਣ ਦਿੰਦਾ ਸੀ ਟਿਫਿਨ ਬੰਬ?
ਰਿੰਦਾ।
ਪਾਕਿਸਤਾਨ।
ਪਾਕਿਸਤਾਨ।
ਬਾਹਰੋਂ ਆਉਂਦਾ ਸੀ, ਉਹਨਾਂ ਨੂੰ ਦੱਸਿਆ ਜਾਂਦਾ ਸੀ ਵੀ ਆਹ ਤੁਹਾਡਾ
ਮਤਲਬ ਸਰ, ਇਹ ਇਹ ਜਿਹੜੀ ਇਸ ਇਹ ਜਿਹੜਾ ਮਾਡਿਊਲ ਆ, ਇਹਦੇ ਵਿੱਚ ਰਿੰਦਾ ਔਰ ਇਸ ਮਾਡਲ ਦੇ ਵਿੱਚ ਜਿਹੜਾ ਕੁਲਦੀਪ ਸੀਗਾ, ਅ, ਇਹੀ connect
ਆਪਸ ਕਨੈਕਟਡ ਹੈ, ਬਿਲਕੁਲ ਬਿਲਕੁਲ।
ਸਰ, ਕੀ ਮਨਸ਼ਾ ਕੀ ਸੀ?
ਸਰ, ਤਿਆਰ ਕਿੱਥੇ ਕਰਦਾ ਸੀ ਟੀਮ ਨੂੰ? ਪਾਕਿਸਤਾਨ ਸੇ ਆਂਦਾ ਸੀ, ਪੰਜਾਬ ਮੇਂ ਕਰਦਾ ਸੀ, ਇੰਡੀਆ ਮੇਂ ਕਿੱਥੇ ਕਰਦਾ ਸੀ?
ਇਹ ਅਜੇ ਕੋਈ ਕੋਈ ਗੱਲ ਸਾਹਮਣੇ ਨਹੀਂ ਆਈ ਜੀ।
ਤਿਆਰ।
ਇਹ ਤਾਂ ਹੁਣ ਤਫਤੀਸ਼ ਅੱਗੇ ਫਰਦਰ ਚੱਲੇਗੀ, ਅਜੇ ਬਹੁਤ ਕੁਝ ਬਾਕੀ ਹੈ, ਤੋਂ ਤਫਤੀਸ਼ ਅੱਗੇ ਚੱਲੇਗੀ ਤਾਂ ਪਤਾ ਹੌਲੀ ਹੌਲੀ ਸਾਰੀ ਚੀਜ਼ਾਂ ਲੱਗਣਗੀਆਂ ਜਿਵੇਂ ਜਿਵੇਂ ਲੱਗਣਗੀਆਂ।
ਸਰ, ਕਿਸ ਜਗ੍ਹਾ ਤੋਂ ਬੈਗ ਚੱਕਦੇ ਸੀ?
और भी कुछ लोग ਨੇ इसमें?
ਹਾਂਜੀ।
और भी कुछ लोग ਨੇ ਜਿਹੜੇ अभी ਆएंगे?
ਹੋਣਗੇ ਜੀ, ਹੁਣ ਜਦੋਂ ਤਫਤੀਸ਼ ਅੱਗੇ ਚੱਲੇਗੀ, ਕਿਹੜੇ ਕਿਹੜੇ ਨਾਮ ਆਉਂਦੇ ਆ, ਉਹਦੇ ਮੁਤਾਬਕ ਅੱਗੇ ਅੱਗੇ ਕਾਰਵਾਈ ਹੋਏਗੀ।
ਸਰ, ਇੱਕ ਪੈਨ ਡਰਾਈਵ ਪੜੀ, ਉੱਤੇ ਕੋਈ ਡਾਟਾ ਰਿਕਵਰ ਕੀਤਾ ਗਿਆ?
ਅਜੇ ਤਾਂ ਨਹੀਂ, ਹਜੇ ਤਾਂ ਲੈ ਕੇ ਆਏ ਆ, ਹਾਲੇ ਤਾਂ ਦੇਖੀ ਵੀ ਨਹੀਂ ਹੈ ਪ੍ਰੋਪਰਲੀ। ਉਹਨੂੰ ਹੁਣ ਦੇਖਾਂਗੇ, ਫੋਰੈਂਸਿਕ ਸਾਇੰਸ ਲੈਬ ਤੇ ਭੇਜਾਂਗੇ, ਦੇਖਦੇ ਹਾਂ ਕੀ ਰਿਟਰੀਵ ਹੁੰਦਾ ਉਸ ਤੋਂ।
ਸਰ, ਇਹਨਾਂ ਨੂੰ ਪ- ਪੇਸ਼ ਕਰਤਾ ਪੰਜਾਂ ਨੂੰ?
ਕਰਨਗੇ।
ਗਏ ਹੁਣੇ ਕਰਨਾ।
ਅੱਜ ਕਰਨਾ, ਹੁਣ ਕਰਨਾ।
ਸਰ, ਬੈਗ ਕਿੱਥੋਂ ਚੱਕਦੇ ਸੀ ਇਹ? ਬੈਗ ਕਿੱਥੋਂ ਚੱਕਦੇ ਸੀ?
ਡਿਫਰੈਂਟ ਲੋਕੇਸ਼ਨਸ ਤੇ ਉਹਨਾਂ ਨੂੰ ਮੈਸੇਜ ਆਉਂਦਾ ਸੀ ਵੀ ਇੱਥੋਂ ਸਮਾਨ ਪਿਆ ਤੇਰਾ, ਆ ਕੇ ਲੈ ਜਾਓ, ਉੱਥੋਂ ਲੈ ਆਉਂਦਾ ਸੀ।
ਸਰ,
ਤੇ ਉਹਨੂੰ ਕਹਿੰਦਾ ਸੀ ਜਗਤੇਸ਼ ਨੂੰ, ਉਹ ਜਾ ਕੇ ਲੈ ਆਉਂਦਾ।
ਰੀਸੈਂਟਲੀ ਮਹੀਨੇ 'ਚ ਚਾਰ ਵਾਰਦਾਤਾਂ ਹੋਈਆਂ ਇਹ ਐਕਸਪਲੋਜਨ ਦੀਆਂ। ਉਹਨਾਂ 'ਚ ਪਠਾਨਕੋਟ ਦੇ ਦੋ ਸੀਗੇ, ਇੱਕ ਨਵਾਂ ਸ਼ਹਿਰ, ਇੱਕ ਇਹ ਰੋਪੜ ਦੀ ਹੋ ਗਈ ਔਰ ਇੱਕ ਜਿਹੜੀ ਹੁਣ ਰਹਿ ਗਈ, ਉਹ ਲੁਧਿਆਣੇ ਵਾਲੀ ਰਹਿ ਗਈ ਸ਼ਾਇਦ। ਉਹਦੇ ਵੀ ਨੇੜੇ ਤੇੜੇ ਹੋ।
ਹੋਰ ਕੋਈ ਸਵਾਲ ਹੈ ਤਾਂ ਦੱਸੋ।
ਸਰ, ਲਾਸਟ ਟਾਈਮ ਚਾਰ ਲੱਖ ਦੀ ਗੱਲ ਹੋਈ ਸੀ, ਇਸ ਵਾਰ ਤਿੰਨ ਲੱਖ ਲਿਖਿਆ ਹੋਇਆ, ਉਹ ਡਿਫਰੈਂਸ ਮਾੜਾ ਸਮਝਾ ਦਿਓ ਜੀ।
ਨਹੀਂ ਨਹੀਂ, ਤਿੰਨ ਲੱਖ ਦੂਸਰੇ ਨੂੰ ਲਿਖਿਆ ਹੋਇਆ ਸੀ। ਜਿਨ੍ਹਾਂ ਨੇ ਰੋਪੜ ਕੀਤਾ ਨਾ ਜੀ, ਉਹਨਾਂ ਨੂੰ ਤਿੰਨ ਲੱਖ ਦ- ਦੱਸਿਆ ਸੀ, ਜਿਹਦੇ ਵਿੱਚ ਇੱਕ ਰਾਹੁਲ ਅਹ, ਬੱਲੂ ਨਾਂ ਦਾ ਲੜਕਾ ਹੈ, ਉਹਨੂੰ ਅਸੀਂ ਅਰੈਸਟ ਕਰ ਲਿਆ ਹੋਇਆ। ਇੱਕ ਸ- ਸੰਜੂ ਕੇ ਸ- ਸਾਜਨ ਨਾਂ ਦਾ ਲੜਕਾ, ਹਾਂ, ਉਹ ਉਹਨੂੰ ਵੀ ਅਰੈਸਟ ਕਰ ਲਿਆ। ਔਰ ਉਹ ਵਿੱਚ ਆਪਸ ਚ ਉਹਨਾਂ ਦੀ ਲੱਖ ਉਹਨੂੰ ਦੇਣਾ ਸੀ, ਤਿੰਨ ਲੱਖ ਟੋਟਲ ਆਇਆ।